ਪਹਿਲਾਂ ਨਾ ਆਹ ਖਬਰ ਪੜ੍ਹਿਓ ਜਿਹੜੀ ਨਾਲ ਲੱਗੀ ਏ, ਤੇ ਜੇ ਇੱਥੇ ਸਮਝ ਨਹੀਂ ਆਉਂਦੀ ਤੇ ਮੈਂ ਇਹਨੂੰ ਨਾ ਕਮੈਂਟ ਬਾਕਸ 'ਚ ਵੀ ਪਾਇਆ ਹੋਇਆ, ਉੱਥੇ ਜਾ ਕੇ ਤੁਸੀਂ ਪੜ੍ਹ ਸਕਦੇ ਜੇ, ਹੈਨਾ। ਸਾਡੇ ਸਰਵੋੱਚ ਲੀਡਰ ਦਾ ਨਾ ਕਿਸੇ R T I ਕਾਰਕੁਨ ਨੇ, R T I worker ਨੇ ਮੰਗੀ ਵੀ ਇਹਦੀ degree ਚਾਹੀਦੀ ਹੈ, ਵੀ degree ਵੇਖਣੀ ਹੈ, ਹੈਨਾ। ਅਗਲਿਆਂ ਨੇ ਚੱਕ ਕੇ ਕਾਨੂੰਨ ਹੀ ਪਲਟਤਾ, ਹਾਈ ਕੋਰਟ ਵੀ ਇਨਵੋਲਵ ਹੋ ਗਿਆ ਵਿੱਚ, ਵੀ ਮੰਨ ਲਓ ਜਿਹੜੀਆਂ ਉਸ ਸਾਲ ਵਾਲੀਆਂ ਡਿਗਰੀਆਂ ਨੇ ਨਾ, ਉਹ ਜਨਤਕ ਨਹੀਂ ਕੀਤੀਆਂ ਜਾ ਸਕਦੀਆਂ, ਸਰਵਜਨਕ ਨਹੀਂ ਕੀਤੀਆਂ ਜਾ ਸਕਦੀਆਂ, ਹੈਨਾ। ਤੇ ਅਸੀਂ ਮੰਨ ਲਓ ਕੋਈ ਨਿੱਕੀ ਜਿਹੀ ਚੀਜ਼ ਖਰੀਦ ਲਈਏ ਨਾ, ਉਹਦੇ ਨਾਲ ਫੈਮਿਲੀ I D ਲਾਓ, ਉਹਦੇ ਨਾਲ ਆਧਾਰ ਕਾਰਡ ਲਾਓ। ਆਹ ਮੋਟਰਸਾਈਕਲ ਕਿੱਡੀ ਕੁ ਚੀਜ਼ ਹੁੰਦੀ ਹੈ, ਇਹ ਖਰੀਦ ਲਓ, ਇਹਦੇ ਨਾਲ ਫੈਮਿਲੀ I D, ਤਾਂ ਕਿ ਜਨਤਾ ਦਾ ਜਿਹੜਾ ਰਿਕਾਰਡ ਹੈ ਨਾ, ਉਹ ਇੱਕ ਹੱਥ 'ਚ ਰਵੇ। ਇੱਕ ਮੰਨ ਲਓ ਕਲਿੱਕ ਮਾਰੀਏ ਨੰਬਰ ਭਰ ਕੇ ਕੋਈ ਵੀ ਆਧਾਰ ਕਾਰਡ ਦਾ ਜਾਂ ਫੈਮਿਲੀ I D ਦਾ, ਅਗਲੇ ਦੀ ਸਾਰੀ ਕੁੰਡਲੀ ਨਿਕਲ ਆਵੇ। ਸਾਡਾ ਕਿੰਨਾ ਵਧੀਆ ਲੋਕਤੰਤਰ ਹੈ ਨਾ, ਅਸੀਂ ਆਪਦੇ ਲੀਡਰ ਦੀ degree ਵੀ ਨਹੀਂ ਦੇਖ ਸਕਦੇ ਵੀ ਇਹ ਕਿੰਨਾ ਕੁ ਪੜ੍ਹਿਆ ਤੇ ਪੱਲੇ ਕੁਛ ਹੈਗਾ ਵੀ ਹੈ ਕਿ ਨਹੀਂ। ਬਾਕੀ ਗਲਤੀ ਸਾਡੀ ਵੀ ਹੈ, degree ਦੇਖ ਕੇ ਕਰਨੀ ਕੀ ਹੈ? ਮੰਨ ਲਓ ਪੁਲ ਨੇ ਜਿਹੜੇ, ਉਹ ਪ੍ਰਾਈਵੇਟ ਕੰਪਨੀਆਂ ਨੂੰ ਦੇ ਦੇਣੇ, ਉਹਨਾਂ ਨੇ ਬਣਾਉਣੇ ਨੇ, ਉਹਨਾਂ ਕੋਲ ਬਹੁਤ ਵੱਡੇ ਵੱਡੇ ਇੰਜੀਨੀਅਰ ਹੁੰਦੇ ਨੇ, ਬੜੀਆਂ ਵੱਡੀਆਂ ਵੱਡੀਆਂ ਉਹਨਾਂ ਕੋਲ ਡਿਗਰੀਆਂ ਹੁੰਦੀਆਂ ਨੇ, ਬੜੀਆਂ ਜ਼ਬਰਦਸਤ ਚੀਜ਼ਾਂ ਬਣਾਉਂਦੇ ਨੇ, ਸੜਕਾਂ ਉਹਨਾਂ ਨੇ ਬਣਾਉਣੀਆਂ ਨੇ, ਤੇ ਉਹਨਾਂ ਕੰਪਨੀਆਂ ਨੇ ਫਿਰ ਆਪਾਂ ਨੂੰ ਰੱਜ ਕੇ ਲੁੱਟਣਾ ਆ ਟੋਲ ਟੈਕਸ ਲਾ ਕੇ। ਜੇ ਵੀਹ ਸਾਲ ਆ ਤੇ ਅਗਲਿਆਂ ਨੇ ਪੰਜਾਹ ਸਾਲ ਨਹੀਂ ਪੁੱਟਣਾ, ਹੈਨਾ। ਤੇ ਗੱਡੀਆਂ ਸਾਡੀਆਂ ਨਵੀਆਂ, ਉਹਨਾਂ ਨੇ ਗੁੰਡੇ ਰੱਖਣੇ ਨੇ, ਨਵੀਆਂ ਗੱਡੀਆਂ ਤੋੜਨੀਆਂ ਨੇ। ਜੇ ਕਿਤੇ ਪੰਜਾਹ ਰੁਪਈਆਂ ਤੋਂ ਆਪਾਂ ਕਿਤੇ ਖੈਬੜ ਪਏ ਜਾਂ ਕਹਿ ਤਾ ਵੀ ਹਾਲੇ ਨਵੀਂ ਹੈ, ਨੰਬਰ ਨਹੀਂ ਆਇਆ ਵਗੈਰਾ ਇਹ ਵੋ, ਤੇ ਉਹਨਾਂ ਸਾਡੀਆਂ ਨਵੀਆਂ ਗੱਡੀਆਂ ਸੀਸੇ ਤੋੜ ਦੇਣੇ ਨੇ, ਕੁਛ ਨਹੀਂ ਬਣਨਾ ਤੁਹਾਡਾ। ਤੇ degree ਇਹ 'ਚ ਕਰਨੀ ਕੀ ਹੈ? ਪੁਲ ਜਿਹੜੇ ਨੇ ਉਹ ਆਪਾਂ ਪ੍ਰਾਈਵੇਟ ਕੰਪਨੀਆਂ ਨੂੰ ਦੇ ਦੇਣੇ ਨੇ, ਰੇਲਵੇ ਆਪਾਂ ਪ੍ਰਾਈਵੇਟ ਕੰਪਨੀਆਂ ਨੂੰ ਦੇ ਦੇਣੀ, ਉਹਨਾਂ ਨੇ ਚਲਾਉਣੀ ਹੈ। degree ਕਰਨੀ ਕੀ ਹੈ? ਸਾਈਨ ਤਾਂ ਕਰਨੇ ਹੀ ਆਉਂਦੇ ਹੋਣਗੇ ਯਾਰ। ਸਾਡੇ ਵੀ ਲੋਕ ਕਮਲੇ ਨੇ। degree ਤਾਂ ਤਾਂ ਮੰਨ ਲਓ ਪੁੱਛੀਏ ਨਾ ਵੀ ਇਹਨੇ ਕੋਈ ਵੱਡੇ ਵੱਡੇ ਪ੍ਰੋਜੈਕਟ ਲਾਉਣੇ ਨੇ ਜਾਂ ਵੱਡਾ ਕੋਈ ਰੁਜ਼ਗਾਰ ਆਂਦਾ ਵੀ ਇਹਨੂੰ ਸਮਝ ਨਹੀਂ ਗਈ ਜਾਂ, ਹੈਨਾ, ਜਾ ਕੇ ਬਹਿਣਾ ਤੇ ਬਾਹਰਲੇ ਜਿਹੜੇ ਲੀਡਰ ਨੇ ਦੂਜੀ ਨੰਬਰ ਦੀ ਕਤਾਰ 'ਚ, ਉੱਥੇ degree ਕਰਨੀ ਕੀ ਹੈ? ਟਰਾਂਸਲੇਟਰ ਨਾਲ ਹੁੰਦੇ ਨੇ, ਉਹਨਾਂ ਕੋਲ ਬਹੁਤ ਵੱਡੀਆਂ ਵੱਡੀਆਂ ਡਿਗਰੀਆਂ ਹੁੰਦੀਆਂ ਨੇ। ਅੱਜ ਕੱਲ੍ਹ ਟੈਕਨੋਲੋਜੀ ਹੋਰ ਆ ਗਈ ਹੈ, ਆਪਣੀ ਭਾਸ਼ਾ 'ਚ ਬੋਲੋ, ਦੂਜੀ ਭਾਸ਼ਾ 'ਚ ਟਰਾਂਸਲੇਟ ਹੋਈ ਜਾਂਦਾ ਹੈ। ਉਹ degree ਕਰਨੀ ਕੀ ਹੈ ਤੁਸੀਂ ਉਹਦੀ? ਧਰਮ ਦੇ ਨਾਂ ਤੇ ਦੰਗੇ ਕਰਾਉਣੇ ਨੇ ਤੇ ਕਮਲੇ ਆਪਾਂ ਹੈਗੇ ਆ ਲੜਨ ਵਾਸਤੇ, ਕੋਈ ਦਿੱਕਤ ਨਹੀਂ ਹੈਗੀ। ਉਹਦੇ ਵਿੱਚ degree ਦੀ ਲੋੜ ਕੀ ਹੈ, ਦੱਸੋ ਖਾਂ ਤੁਸੀਂ, ਹੈਨਾ? ਜੇ ਤੇ ਇਹਨਾਂ ਨੇ ਕੋਈ ਰੁਜ਼ਗਾਰ ਦੇ ਬੂਹੇ ਬਾਹਰ ਨੂੰ ਖੋਲ੍ਹਣੇ ਹੋਣ ਤੇ ਦੂਜਿਆਂ ਨੂੰ ਵੀ ਕਹਿਣ ਵੀ ਪੜ੍ਹੋ, ਕਰਾਉਣੇ ਤਾਂ ਦੰਗੇ ਨੇ, ਢੋਣੇ ਤੇ ਅਸੀਂ ਕਾਵੜ ਹੀ ਨੇ, ਜਾਂ ਮੰਨ ਲਓ ਇਹੋ ਜਿਹੀਆਂ ਚੀਜ਼ਾਂ ਹੀ ਕਰਨੀਆਂ, ਯਾਤਰਾ ਤੇ ਹੀ ਜਾਣਾ ਅਸੀਂ, ਸਾਨੂੰ ਸਾਨੂੰ ਇਹਨਾਂ ਇੱਧਰ ਹੀ ਲਾ ਕੇ ਰੱਖਣਾ ਹੈ, ਹੈਨਾ। ਤੇ degree ਕਰਾਉਣ ਵੇਖ ਕੇ ਕਰਨੀ ਕੀ degree ਯਾਰ, ਤੁਸੀਂ ਵੀ ਕਮਲੇ ਹੋ। ਤੇ ਬਾਕੀ ਜੇ ਕੋਈ ਨਿਆਣਾ ਨਾ ਛੋਟਾ ਜਿਹਾ, ਉਹ ਵੀ ਮੰਨ ਲਓ ਪਾਸ ਹੋ ਜੇ ਨਾ, ਉਹ ਭੱਜ ਕੇ ਆ ਕੇ ਮਾਰਕ ਸ਼ੀਟ ਦਿਖਾਉਂਦਾ ਹੈ ਨਾ, ਮਾਂ ਪਿਓ ਨੂੰ ਵੀ ਦਿਖਾਉਂਦਾ, ਆਂਢ ਗੁਆਂਢ ਵੀ ਦਿਖਾਉਂ- ਦਿਖਾਉਂਦਾ ਫਿਰ ਵੀ ਮੈਂ ਪਾਸ ਹੋ ਗਿਆ। ਹੁਣ ਤੁਸੀਂ ਜ਼ਰੂਰ ਅਗਲੇ ਦਾ ਪੋਲ ਖੋਲ੍ਹਣਾ ਏ। ਕਰਾਉਣਾ ਕੀ ਹੈ degree ਤੋਂ ਤੁਸੀਂ ਯਾਰ? ਆ ਪ੍ਰਾਈਵੇਟ ਚੀਜ਼ਾਂ ਦੇ ਹੱਥ ਚੀਜ਼ਾਂ ਦੇਣ ਲੱਗਾ, ਉਹ 'ਚ degree ਦੀ ਲੋੜ ਕੀ ਏ? ਬਾਕੀ ਡਿਗਰੀਆਂ ਵਾਲੇ ਬੜੇ ਵੱਡੇ ਵੱਡੇ ਅਫਸਰ ਪਏ ਨੇ ਵਿੱਚ, ਬੜੇ ਵੱਡੇ ਵੱਡੇ ਨੀਤੀਕਾਰ, ਸਾਰਾ ਕੁਝ ਹੈਗਾ। ਘਬਰਾਓ ਨਾ ਤੁਸੀਂ, ਇਹਨੂੰ ਦੇਸ਼ ਦੇ ਛੱਡੋ, ਕੋਈ ਗੱਲ ਨਹੀਂ, ਸਭ ਕੁਝ ਪ੍ਰਾਈਵੇਟ ਹੋ ਜਾਏਗਾ। ਉਹ 'ਚ ਡਿਗਰੀਆਂ ਕਰਨੀਆਂ ਕੀ ਤੁਸੀਂ? ਪ੍ਰਾਈਵੇਟ ਅਦਾਰਿਆਂ ਕੋਲ ਬਹੁਤ ਵੱਡੇ ਵੱਡੇ ਇੰਜੀਨੀਅਰ ਨੇ, ਬਹੁਤ ਵੱਡੇ ਵੱਡੇ ਸਾਇੰਟਿਸਟ ਨੇ, ਉਹ ਆਪੇ ਸਾਰਾ ਕੁਝ ਵਧੀਆ ਚਲਾਈ ਜਾਣਗੇ। ਸਾਈਨ ਤਾਂ ਕਰਨੇ ਆਉਂਦੇ ਹੋਣਗੇ, ਉਹ ਤਾਂ ਪੰਜਵੀਂ ਛੇਵੀਂ ਵਾਲੇ ਨੂੰ ਵੀ ਆ ਜਾਂਦੇ ਨੇ। ਅਖੇ ਜੀ degree degree, ਐਵੇਂ degree ਦਾ ਰੌਲਾ ਪਾਇਆ ਤੁਸੀਂ। ਜਿਹੜੇ ਇਹ ਕੰਮ ਕਰਨ ਦੇ, ਉਹ 'ਚ ਡਿਗਰੀਆਂ ਦੀ ਲੋੜ ਨਹੀਂ ਪੈਂਦੀ। ਕਾਨੂੰਨ ਆਪੇ ਬਣਾ ਲੈਂਦੇ ਨੇ, ਵੱਡੇ ਵੱਡੇ ਨੀਤੀਕਾਰ ਬੈਠੇ ਨੇ, ਜਿਵੇਂ ਦਾ ਉਹਨਾਂ ਨੂੰ ਦੱਸਾਂਗੇ ਵੀ ਆਪਾਂ ਇਹਨੂੰ ਲੁੱਟਣਾ ਹੈ, ਮੰਨ ਲਓ ਕਿਸਾਨ ਕੋਲੋਂ ਚੌਧਰ ਖੋਹਣੀ ਹੈ, ਉਵੇਂ ਦੇ ਕਾਨੂੰਨ ਬਣ ਜਾਣਗੇ। ਉਦਯੋਗ ਧੰਦੇ ਮਾਰਨੇ ਨੇ, ਉਹਨਾਂ ਚੋਂ ਆਪਣਾ ਮੁਨਾਫਾ ਕਿਵੇਂ ਕੱਢਣਾ, ਉਵੇਂ ਦੇ ਕਾਨੂੰਨ ਬਣਾ ਦੇਣਗੇ, ਹੈ ਨਾ? ਅਡਾਨੀ ਅੰਬਾਨੀ ਨੂੰ ਜੇ ਆਪਾਂ ਚੀਜ਼ਾਂ ਦੇਣੀਆਂ ਨੇ, ਉਹ ਆਪੇ ਬਣਾ ਲੈਣਗੇ ਕਾਨੂੰਨ ਯਾਰ। ਤੁਸੀਂ degree degree, ਬਸ ਐਵੇਂ degree ਵਾਲਾ ਰੌਲਾ ਪਾਇਆ, ਕੀ ਕਰਾਉਣਾ degree ਤੋਂ?